ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ, ਸਾਡੀ ਜ਼ਿੰਦਗੀ ਨੂੰ ਬਦਲ ਸਕਦੀ ਆ, ਤਾਂ ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਆਪਾਂ ਦੇਖਦੇ ਹਾਂ ਕਿ ਕੁਝ ਭੈਣ ਭਰਾ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦੇ ਨੇ, ਉੱਠ ਕੇ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਦੇ ਨੇ, ਜਾਂ ਕੋਈ ਜਿਸ ਵੀ ਧਰਮ ਦੇ ਵਿੱਚ ਹੈ, ਜਿਸ ਵੀ ਤਰੀਕੇ ਦੇ ਨਾਲ ਆਪਣੇ ਪਰਮ ਪਿਤਾ ਪਰਮਾਤਮਾ ਨੂੰ ਉਹ ਯਾਦ ਕਰਦੇ ਨੇ, ਪਰ ਉਹਨਾਂ ਦਾ ਨੇਮ ਪੱਕਾ ਹੀ ਕਿ ਕਦੇ ਵੀ ਨਾਗਾ ਨਹੀਂ ਪਾਉਂਦੇ। ਰੋਜ਼ਾਨਾ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਕੇ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਨੂੰ, ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਨਾ, ਫਿਰ ਉਸ ਤੋਂ ਬਾਅਦ ਆਪਣੇ ਕੰਮਾਂ ਕਾਰਾਂ ਨੂੰ ਹੱਥ ਪਾਉਣਾ, ਰੋਜ਼ਾਨਾ ਹੀ ਗੁਰੂ ਘਰ ਦੇ ਵਿੱਚ ਜਾਣਾ, ਜਾ ਕੇ ਸੇਵਾ ਕਰਨੀ, ਇਹ ਉਹਨਾਂ ਦਾ ਪੱਕਾ ਨੇਮ ਆ। ਪਰ ਕੁਝ ਭੈਣ ਭਰਾ ਉਹ ਰੋਜ਼ਾਨਾ ਅੰਮ੍ਰਿਤ ਵੇਲੇ ਨਹੀਂ ਉੱਠਦੇ, ਨਾ ਹੀ ਰੋਜ਼ਾਨਾ ਗੁਰੂ ਘਰੇ ਜਾਂਦੇ ਨੇ। ਉਹ ਕਦੇ ਕਦਾਈ, ਜਿਵੇਂ ਕੋਈ ਖਾਸ ਦਿਨ, ਵਾਰ, ਮਹੀਨੇ ਤੇ, ਸੰਗਰਾਂਦ ਵਾਲੇ ਦਿਨ, ਮੱਸਿਆ ਵਾਲੇ ਦਿਨ, ਜਾਂ ਫਿਰ ਜੇਕਰ ਉਹਨਾਂ ਦੀ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਖਾਸ ਦਿਨ ਹੋਵੇ, ਜਿਵੇਂ ਆਪਣਾ ਜਨਮ ਦਿਨ ਹੋ ਗਿਆ ਜਾਂ ਬੱਚਿਆਂ ਦਾ ਜਨਮ ਦਿਨ, ਕੋਈ ਵੀ ਉਹਨਾਂ ਦੀ ਜ਼ਿੰਦਗੀ ਦਾ ਖਾਸ ਮੌਕਾ, ਖੁਸ਼ੀ ਦਾ ਮੌਕਾ, ਜਿਹਨੂੰ ਉਹ ਦੁਬਾਰਾ ਯਾਦ ਕਰਦੇ ਨੇ, ਜਿਸ ਦਿਨ ਨੂੰ ਉਹ ਮਨਾਉਂਦੇ ਨੇ, ਉਸ ਦਿਨ ਵਿੱਚ ਉਹ ਅੰਮ੍ਰਿਤ ਵੇਲੇ ਵੀ ਉੱਠਦੇ ਨੇ, ਉੱਠ ਕੇ ਪਾਠ ਵੀ ਕਰਦੇ ਨੇ, ਜਾਂ ਫਿਰ ਗੁਰੂ ਘਰ ਤਾਂ ਜ਼ਰੂਰ ਜਾਂਦੇ ਨੇ, ਜਾ ਕੇ ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਨੇ। ਕਦੇ ਸੋਚਿਆ ਵੀ ਆਪਾਂ ਐਵੇਂ ਕਿਉਂ ਕਰਦੇ ਹਾਂ? ਕਿਉਂਕਿ ਸਾਨੂੰ ਪਤਾ ਏ ਸਾਡੇ ਗੁਰੂ ਦੀ ਖੁਸ਼ੀ ਇਸੇ ਤਰੀਕੇ ਦੇ ਨਾਲ ਹੀ ਸਾਨੂੰ ਮਿਲੇਗੀ। ਪਤਾ ਸਾਨੂੰ ਸਾਰਾ ਏ ਕਿ ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ, ਉੱਠ ਕੇ ਨਾਮ ਜਪਦੇ ਹਾਂ, ਆਪਣੇ ਵਾਹਿਗੁਰੂ ਜੀ ਨੂੰ ਬੜੇ ਪਿਆਰੇ ਲੱਗਦੇ ਹਾਂ। ਜਦੋਂ ਅਸੀਂ ਗੁਰੂ ਘਰੇ ਜਾਂਦੇ ਹਾਂ, ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਉੱਤੇ ਬੜੇ ਮਿਹਰਬਾਨ ਹੁੰਦੇ ਨੇ, ਸਾਡੀ ਝੋਲੀ ਦੇ ਵਿੱਚ ਬਹੁਤ ਸਾਰੀਆਂ ਦਾਤਾਂ ਪਾਉਂਦੇ ਨੇ। ਭਾਵ ਕਿ ਗਿਆਨ ਸਾਨੂੰ ਸਾਰਾ ਹੀ ਆ, ਭੁੱਲ ਕਿਸੇ ਗੱਲ ਦੀ ਨਹੀਂ ਆ, ਬਸ ਆਲਸੀ ਹੋ ਗਏ ਆ। ਜਦੋਂ ਆਪਣਾ ਮਤਲਬ ਹੁੰਦਾ ਏ ਉਦੋਂ ਸਾਨੂੰ ਵਾਹਿਗੁਰੂ ਜੀ ਚੇਤੇ ਆਉਂਦੇ ਨੇ, ਪਰ ਜਦੋਂ ਹੀ ਸਾਡਾ ਆਪਣਾ ਮਤਲਬ ਨਿਕਲ ਜਾਂਦਾ ਏ, ਆਪਣਾ ਕੰਮ ਨਿਕਲ ਜਾਂਦਾ ਏ, ਫਿਰ ਤੋਂ ਸਾਨੂੰ ਨੀਂਦ ਪਿਆਰੀ ਲੱਗਦੀ ਆ, ਫਿਰ ਕਹਿ ਦਿੰਦੇ ਆ ਕਿ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ।
ਪਰ ਅੰਮ੍ਰਿਤ ਵੇਲੇ ਦਾ ਜਿਹੜਾ ਵੇਲਾ ਹੈ ਨਾ, ਇਹ ਬੜਾ ਕੀਮਤੀ ਵੇਲਾ ਹੈ, ਇਹ ਬੜਾ ਪਾਵਰਫੁਲ ਵੇਲਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਦਿੱਤਾ ਹੀ ਦਿੱਤਾ ਹੈ, ਸਾਡੇ ਤੋਂ ਕਦੇ ਕੁਝ ਨਹੀਂ ਮੰਗਿਆ, ਸਿਰਫ ਅੰਮ੍ਰਿਤ ਵੇਲਾ ਮੰਗਿਆ ਹੈ। ਕਿਸੇ ਸਿੱਖ ਨੇ ਪੁੱਛਿਆ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਕਿਹੜੀ ਭੇਟਾ ਭੇਟ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਖੁਸ਼ ਹੋ ਜਾਣ? ਤਾਂ ਅੱਗੋਂ ਜਵਾਬ ਆਇਆ, ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਸ਼ੁਰੂ ਕਰ ਦਿਓ। ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਸ਼ੁਰੂ ਕਰ ਦਿੱਤਾ, ਸਮਝੋ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਮਿਲ ਗਈ। ਪਰ ਕੁਝ ਭੈਣ ਭਰਾ ਨੇ ਜੋ ਕਹਿ ਦਿੰਦੇ ਨੇ, ਜ਼ਰੂਰੀ ਤਾਂ ਨਹੀਂ ਵੀ ਅੰਮ੍ਰਿਤ ਵੇਲੇ ਹੀ ਉੱਠ ਕੇ ਨਾਮ ਜਪਾਂਗੇ ਤਾਂ ਹੀ ਵਾਹਿਗੁਰੂ ਜੀ ਦੀ ਖੁਸ਼ੀ ਮਿਲੇਗੀ, ਕਿਸੇ ਵੀ ਵੇਲੇ ਨਾਮ ਜਪ ਸਕਦੇ ਆ। ਤਾਂ ਹਾਂ ਭਾਈ, ਆਪਾਂ ਕਿਸੇ ਵੀ ਵੇਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਪ ਸਕਦੇ ਹਾਂ, ਗੁਰਬਾਣੀ ਦਾ ਪਾਠ ਕਰ ਸਕਦੇ ਹਾਂ, ਕੋਈ ਮਨਾਹੀ ਨਹੀਂ ਆ। ਪਰ ਆਪਾਂ ਆਪਣੀ ਕਲਾਸ ਤਾਂ ਦੇਖੀਏ, ਆਪਣੀ ਅਵਸਥਾ ਦੇਖੀਏ। ਪਹਿਲੀ ਕਲਾਸ ਦੇ ਵਿਦਿਆਰਥੀਆਂ ਨੂੰ ਕੰਮ ਪਹਿਲਾਂ ABC ਸਿੱਖਦੇ ਨੇ, ਊੜਾ ਐੜਾ ਸਿੱਖਦੇ ਨੇ, ਫਿਰ ਜਿਵੇਂ ਜਿਵੇਂ ਕਲਾਸ ਵੱਧਦੀ ਹੈ ਤਿਉਂ ਤਿਉਂ ਉਹਨਾਂ ਦਾ ਗਿਆਨ ਵੱਧਦਾ ਹੈ, ਉਹਨਾਂ ਦੀ ਜਾਣਕਾਰੀ ਵੱਧਦੀ ਆ। ਪਰ ਪਹਿਲੇ ਪਹਿਲ ABC ਜਾਂ ਊੜਾ ਐੜਾ ਵੀ ਸਾਨੂੰ ਫੋਟੋ ਦਿਖਾ ਕੇ ਸਿਖਾਇਆ ਜਾਂਦਾ ਹੈ ਕਿ A for Apple, ਊੜਾ ਊਠ। ਉਹ ਫੋਟੋ ਦੀ ਨਿਸ਼ਾਨੀ ਦੇ ਨਾਲ ਹੀ ਬੱਚੇ ਨੂੰ ਅੱਖਰ ਦੀ ਪਹਿਚਾਣ ਹੁੰਦੀ ਆ। ਪਰ ਜਿਉਂ-ਜਿਉਂ ਬੱਚਾ ਵੱਡਾ ਹੁੰਦਾ ਹੈ, ਅਗਲੀ ਕਲਾਸ ਦੇ ਵਿੱਚ ਜਾਂਦਾ ਹੈ, ਤਿਉਂ-ਤਿਉਂ ਉਹ ਅੱਖਰ ਉਹਦੇ ਮਨ ਦੇ ਵਿੱਚ ਵਸ ਜਾਂਦੇ ਨੇ। ਫਿਰ ਉਹਨਾਂ ਅੱਖਰਾਂ ਤੋਂ ਬਹੁਤ ਕੁਝ ਅੱਗੇ ਲਿਖ ਲੈਂਦਾ ਹੈ, ਸਮਝ ਲੈਂਦਾ ਹੈ। ਸੋ ਉਸੇ ਹੀ ਤਰ੍ਹਾਂ ਆਪਾਂ ਸ਼ੁਰੂਆਤੀ ਦਿਨਾਂ ਦੇ ਵਿੱਚ ਹੀ ਇਹ ਕਹਿਣਾ ਨਹੀਂ ਸ਼ੁਰੂ ਕਰ ਦੇਣਾ ਵੀ ਜਦੋਂ ਨਾਮ ਜਪ ਲਿਆ ਉਦੋਂ ਹੀ ਅੰਮ੍ਰਿਤ ਵੇਲਾ ਹੈ। ਸ਼ੁਰੂਆਤ ਤਾਂ ਸਾਨੂੰ ਨੇਮ ਤੋਂ ਹੀ ਕਰਨੀ ਪਵੇਗੀ, ਨੇਮ ਦੇ ਨਾਲ ਹੀ ਪ੍ਰੇਮ ਮਿਲੇਗਾ। ਪਹਿਲਾਂ ਨੇਮ ਨਿਭਾਉਣਾ ਪੈਣਾ ਹੈ, ਅੰਮ੍ਰਿਤ ਵੇਲੇ ਦਾ ਨੇਮ ਕਦੇ ਨਾਗਾ ਨਹੀਂ ਪੈਣ ਦੇਣਾ। ਅੰਮ੍ਰਿਤ ਵੇਲੇ ਉੱਠਣਾ ਸਾਡੇ ਲਈ ਸਤਿਗੁਰ ਸੱਚੇ ਪਾਤਸ਼ਾਹ ਨੇ ਇਸ ਕਰਕੇ ਜ਼ਰੂਰੀ ਕੀਤਾ। ਇੱਕ ਤਾਂ ਅੰਮ੍ਰਿਤ ਵੇਲੇ ਦਾ ਜਿਹੜਾ ਵੇਲਾ ਏ, ਇਹ ਵੈਸੇ ਹੀ ਬੜਾ ਪਾਵਰਫੁੱਲ ਪਵਿੱਤਰ ਵੇਲਾ ਹੈ। ਇਸ ਵੇਲੇ ਦੇ ਵਿੱਚ ਪਤਾ ਨਹੀਂ ਕਿੰਨੀਆਂ ਰੱਬ ਦੇ ਰੰਗ ਵਿੱਚ ਰੰਗੀਆਂ ਹੋਈਆਂ ਰੂਹਾਂ ਨਾਮ ਜਪ ਰਹੀਆਂ ਹੁੰਦੀਆਂ ਨੇ। ਦੂਸਰਾ, ਇਸ ਵੇਲੇ ਦੇ ਵਿੱਚ ਸਾਡਾ ਸਰੀਰ ਰਾਤ ਦੀ 6-7 ਘੰਟਿਆਂ ਦੀ ਨੀਂਦ ਤੋਂ ਬਾਅਦ ਬੜੇ ਆਰਾਮ ਦੇ ਵਿੱਚ ਹੁੰਦਾ ਏ ਅਤੇ ਮਨ ਵੀ ਖਾਲੀ ਹੁੰਦਾ ਏ। ਇਸ ਕਰਕੇ ਸਾਡਾ ਮਨ ਛੇਤੀ ਹੀ ਗੁਰੂ ਚਰਨਾਂ ਦੇ ਨਾਲ ਜੁੜ ਸਕਦਾ ਏ। ਇਸ ਕਰਕੇ ਸਾਨੂੰ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਦੀ ਸਲਾਹ ਦਿੱਤੀ ਜਾਂਦੀ ਆ। ਤਾਂ ਆਪਾਂ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਣਾ ਹੈ। ਭਾਵੇਂ ਸੰਗਰਾਂਦ ਵਾਲੇ ਦਿਨ ਉੱਠਦੇ ਹੋ ਨਾ, ਸੰਗਰਾਂਦ ਵਾਲੇ ਦਿਨ ਉੱਠ ਕੇ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਕੇ ਆਪਣੇ guru ਤੋਂ ਮੰਗਣਾ ਕੀ ਆ, guru ਤੋਂ ਅੰਮ੍ਰਿਤ ਵੇਲਾ ਮੰਗੋ, guru ਨੂੰ ਮੰਗੋ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਜਿਸ ਦਿਨ ਸਾਡੀ ਇਹ ਅਰਜ਼ੀ, ਸਾਡੀ ਅਰਦਾਸ ਪ੍ਰਵਾਨ ਹੋ ਗਈ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਦੀ ਦਾਤ ਸਾਡੀ ਝੋਲੀ ਦੇ ਵਿੱਚ ਪਾ ਦਿੱਤੀ, ਫਿਰ ਕੁਝ ਵੀ ਮੂੰਹੋਂ ਬੋਲ ਕੇ ਮੰਗਣ ਦੀ ਲੋੜ ਹੀ ਨਹੀਂ ਪੈਣੀ। ਸਤਿਗੁਰ ਸੱਚੇ ਪਾਤਸ਼ਾਹ ਜੀ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਹੀ ਸਭ ਦਾਤਾਂ ਝੋਲੀ ਦੇ ਵਿੱਚ ਪਾ ਦੇਣਗੇ। ਸੋ ਅੰਮ੍ਰਿਤ ਵੇਲਾ ਜ਼ਰੂਰ ਪੱਕਾ ਕਰਨਾ ਹੈ। ਭਾਵੇਂ ਤੁਸੀਂ ਸੰਗਰਾਂਦ ਵਾਲੇ ਦਿਨ ਉੱਠੇ ਹੋ ਨਾ, ਉੱਠ ਕੇ ਨਾਮ ਜਪ ਕੇ guru ਤੋਂ ਅੰਮ੍ਰਿਤ ਵੇਲੇ ਦਾ ਨੇਮ ਮੰਗਣਾ। ਜੇ ਆਪਾਂ ਸੰਗਰਾਂਦ ਵਾਲੇ ਦਿਨ, ਮੱਸਿਆ ਵਾਲੇ ਦਿਨ ਜਾਂ ਖਾਸ ਦਿਨ ਤਿਉਹਾਰ ਤੇ ਉੱਠ ਪੈਂਦੇ ਆ, ਤਾਂ ਇਹਦਾ ਮਤਲਬ ਆਪਾਂ ਉੱਠ ਸਕਦੇ ਆ, ਸਿਰਫ ਆਲਸੀ ਹੋ ਗਏ ਆ। ਤਾਂ ਆਲਸ ਨੂੰ ਤਿਆਗਣਾ ਹੈ। ਅੰਮ੍ਰਿਤ ਵੇਲੇ ਦੀ ਨੀਂਦ ਸਭ ਨੂੰ ਬੜੀ ਪਿਆਰੀ ਆ, ਕਿਉਂਕਿ ਸਾਰੀ ਰਾਤ ਸੌਂ ਕੇ ਓਨਾ ਆਨੰਦ ਨਹੀਂ ਆਉਂਦਾ ਜਿੰਨਾ ਸਵੇਰੇ ਸਵੇਰ 3 ਤੋਂ 5 ਵਜੇ ਦੀ ਨੀਂਦ ਦੇ ਵਿੱਚ ਆਨੰਦ ਆਉਂਦਾ ਹੈ। ਪਰ ਜਿਹੜੇ ਇਸ ਨੀਂਦ ਨੂੰ ਤਿਆਗ ਦਿੰਦੇ ਨੇ, ਇਹ ਸਮਾਂ ਆਪਣੇ guru ਚਰਨਾਂ ਦੇ ਵਿੱਚ ਭੇਟ ਕਰ ਦਿੰਦੇ ਨੇ ਨਾ, ਫਿਰ ਸਤਿਗੁਰ ਸੱਚੇ ਪਾਤਸ਼ਾਹ ਵੀ ਉਹਨਾਂ ਦੀ ਝੋਲੀ ਦੇ ਵਿੱਚ ਆਪਣੇ ਘਰ ਦੇ ਖਜ਼ਾਨੇ ਦੀ ਚਾਬੀ ਪਾ ਦਿੰਦੇ ਆ ਵੀ ਲੈ ਭਾਈ, ਤੂੰ ਜੋ ਮਰਜ਼ੀ ਵਰਤ ਭਾਵੇਂ ਵੰਡ, ਇਹ ਤੇਰੀ ਮਰਜ਼ੀ ਆ। ਤਾਂ ਇਸ ਕਰਕੇ ਆਪਾਂ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਨਾਮ ਜਪਣਾ ਹੈ ਅਤੇ ਜਦੋਂ guru ਘਰੇ ਜਾਣਾ ਹੈ, guru ਘਰੇ ਜਾ ਕੇ ਕਦੇ ਵੀ ਮੱਥਾ ਟੇਕਣ ਲੱਗਿਆ ਕਾਹਲੀ ਨਹੀਂ ਕਰਨੀ। ਕੁਝ ਲੋਕ ਬੜੀ ਕਾਹਲੀ ਕਾਹਲੀ ਦੇ ਵਿੱਚ ਜਾਂਦੇ ਨੇ, ਮੱਥਾ ਟੇਕ ਕੇ ਘਰ ਨੂੰ ਵਾਪਸ ਆ ਜਾਂਦੇ ਆ। ਪਰ ਜਦੋਂ guru ਘਰੇ ਜਾਣਾ ਹੈ ਨਾ, ਬੜੀ ਹੀ ਭਾਵਨਾ ਦੇ ਨਾਲ, ਭਰੋਸੇ ਦੇ ਨਾਲ, ਭੈ ਦੇ ਨਾਲ ਜਾਣਾ ਹੈ, ਕਿਉਂਕਿ ਇਹ ਤਿੰਨੇ ਚੀਜ਼ਾਂ ਹੀ guru ਚਰਨਾਂ ਦੇ ਨਾਲ ਮਿਲਾਉਂਦੀਆਂ ਨੇ, guru ਦਾ ਪ੍ਰੇਮ ਪਿਆਰ ਦਿਵਾਉਂਦੀਆਂ ਨੇ। ਮਨ ਦੇ ਵਿੱਚ ਪੂਰਾ ਭਰੋਸਾ ਹੋਵੇ, ਸਾਹਮਣੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਗੁਰੂ ਨਾਨਕ ਪਾਤਸ਼ਾਹ, ਸਾਡੇ ਪਰਮ ਪਿਤਾ ਪਰਮਾਤਮਾ, ਸਾਡੇ ਬਾਪੂ ਜੀ, ਸਾਡੇ ਪਿਤਾ ਜੀ ਤਖਤ ਤੇ ਬਿਰਾਜਮਾਨ ਨੇ। ਸਿਰਫ ਫਾਰਮੈਲਿਟੀ ਦਾ ਮੱਥਾ ਨਹੀਂ ਟੇਕਣਾ ਵੀ ਸਿਰ ਝੁਕਾਇਆ, ਹੱਥ ਜੋੜੇ ਤੇ ਚੱਲ ਮੱਥਾ ਟੇਕਿਆ, ਅੱਗੇ ਨੂੰ ਭੱਜ ਗਏ। ਭਾਵਨਾ ਬਣਾਉਣੀ ਹੈ ਕਿ ਸਾਹਮਣੇ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਬੈਠੇ ਨੇ, ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ ਬੈਠੇ ਨੇ। ਮੱਥਾ ਟੇਕ ਕੇ ਮਨ ਦੇ ਵਿੱਚ ਇਹ ਭਾਵਨਾ ਬਣਾਉਣੀ ਹੈ ਵੀ ਮੈਂ ਮੱਥਾ ਟੇਕਿਆ ਏ ਤੇ ਹੁਣ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਗੇ। ਜਿਵੇਂ ਆਪਾਂ ਆਪਣੇ ਘਰ ਦੇ ਬਜ਼ੁਰਗਾਂ ਨੂੰ ਮੱਥਾ ਟੇਕਦੇ ਹਾਂ ਜਾਂ ਉਹਨਾਂ ਨੂੰ ਮਿਲਦੇ ਹਾਂ ਤਾਂ ਅੱਗੋਂ ਉਹਨਾਂ ਦਾ ਆਸ਼ੀਰਵਾਦ ਮਿਲਦਾ ਏ, ਉਹ ਸਿਰ 'ਤੇ ਹੱਥ ਰੱਖਦੇ ਆ ਨਾ, ਬਸ ਉਸੇ ਹੀ ਤਰ੍ਹਾਂ ਭਾਵਨਾ ਬਣਾ ਕੇ ਜਾਣਾ ਏ ਵੀ ਮੈਂ ਮੱਥਾ ਟੇਕਣਾ ਹੈ, ਮੈਂ ਸਤਿਕਾਰ ਦੇਣਾ ਹੈ ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਮੈਨੂੰ ਅੱਗੋਂ ਆਸ਼ੀਰਵਾਦ ਦੇਣਾ ਹੈ, ਮੇਰੇ ਸਿਰ 'ਤੇ ਹੱਥ ਰੱਖਣਾ ਹੈ। ਇਹ ਭਾਵਨਾ ਬਣਾ ਕੇ ਜਦੋਂ ਮੱਥਾ ਟੇਕਾਂਗੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਸੱਚਮੁੱਚ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਜ਼ਰੂਰ ਰੱਖਣਗੇ। ਤੇ ਜਿਸ ਬੰਦੇ ਦੇ ਸਿਰ ਦੇ ਉੱਤੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਮਿਹਰ ਭਰਿਆ ਹੱਥ ਰੱਖ ਦੇਣ, ਉਹਦੇ ਜਨਮਾਂ ਜਨਮਾਂ ਦੇ ਮਾੜੇ ਲੇਖ, ਮਾੜੇ ਕਰਮ ਕੱਟੇ ਜਾ ਸਕਦੇ ਨੇ, ਉਹਦੀ ਜਨਮਾਂ ਜਨਮਾਂ ਦੀ ਮੁਹਤਾਜੀ ਕੱਟੀ ਜਾ ਸਕਦੀ ਆ। ਤਾਂ ਬਸ ਜਦੋਂ ਵੀ guru ਘਰੇ ਜਾਣਾ ਹੈ, ਕਿਉਂਕਿ guru ਘਰੇ ਜਾਣਾ, ਅੰਮ੍ਰਿਤ ਵੇਲੇ ਉੱਠਣਾ, ਇਹ ਬਿਨਾਂ ਭਾਗਾਂ ਤੋਂ ਨਹੀਂ ਮਿਲਦਾ। ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਰਜ਼ੀ ਦੇ ਨਾਲ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਦੇ ਨਾਲ ਇਹ ਦਾਤਾਂ ਮਿਲਦੀਆਂ ਨੇ। ਤਾਂ ਜੇਕਰ ਇਹ ਦਾਤ ਸਾਨੂੰ ਮਿਲੀ ਆ, ਜਿਸ ਦਿਨ ਵੀ ਅੰਮ੍ਰਿਤ ਵੇਲੇ ਉੱਠੇ ਆ, ਉੱਠ ਕੇ ਨਾਮ ਜਪਿਆ ਏ, ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ, ਫਿਰ ਵਾਹਿਗੁਰੂ ਜੀ ਤੋਂ ਅੰਮ੍ਰਿਤ ਵੇਲਾ ਹੀ ਮੰਗੋ ਕਿ ਪਾਤਸ਼ਾਹ ਇਹ ਕਿਰਪਾ ਮੇਰੇ ਤੇ ਇਸੇ ਤਰ੍ਹਾਂ ਬਣਾਈ ਰੱਖਿਓ। guru ਘਰੇ ਜਾਣਾ ਹੈ, ਜਾ ਕੇ ਸ਼ੁਕਰਾਨਾ ਕਰੋ ਵੀ ਸਤਿਗੁਰ ਸੱਚੇ ਪਾਤਸ਼ਾਹ ਆਪ ਜੀ ਦਾ ਸ਼ੁਕਰ ਹੈ, ਸ਼ੁਕਰ ਹੈ, ਧੰਨਵਾਦ ਕਿ ਤੁਸੀਂ ਮੈਨੂੰ ਆਪਣੇ ਦਰਸ਼ਨ ਦੇਣ ਦੇ ਲਈ ਬੁਲਾਇਆ ਹੈ। ਸਤਿਗੁਰ ਸੱਚੇ ਪਾਤਸ਼ਾਹ, ਆਪ ਜੀ ਨੇ ਆਪਣੇ ਦਰਸ਼ਨ ਦੇ ਕੇ ਮੈਨੂੰ ਨਿਹਾਲ ਕੀਤਾ ਹੈ, ਮੇਰੇ ਕਰਮ ਮੇਰੇ ਭਾਗ ਖੋਲੇ ਨੇ, ਆਪ ਜੀ ਦਾ ਧੰਨਵਾਦ। ਹੁਣ ਮੇਰੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਦਿਓ ਪਾਤਸ਼ਾਹ, ਮੈਂ ਔਗਣਾਂ ਦਾ ਭਰਿਆ ਹਾਂ, ਪਰ ਤੁਸੀਂ ਬੜੇ ਦਿਆਲੂ ਹੋ, ਬੜੇ ਕਿਰਪਾਲੂ ਹੋ, ਮੈਨੂੰ ਬਖਸ਼ ਦਿਓ। ਇਸ ਤਰ੍ਹਾਂ ਭਾਵਨਾ ਬਣਾ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਮੱਥਾ ਟੇਕਣਾ ਹੈ, ਪੂਰੇ ਭਰੋਸੇ ਦੇ ਨਾਲ ਮੱਥਾ ਟੇਕਣਾ ਹੈ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਤਾਂ ਹਾਜ਼ਰ ਨਾਜ਼ਰ ਨੇ, ਸਾਡੇ ਅੰਗ ਸੰਗ ਨੇ, ਦਿਲਾਂ ਦੀਆਂ ਜਾਣਨ ਵਾਲੇ ਨੇ, ਸਾਡੇ ਦਿਲ ਦੀਆਂ ਸ਼ੁਭ ਭਾਵਨਾਵਾਂ ਨੂੰ ਜ਼ਰੂਰ ਪੂਰੀਆਂ ਕਰਦੇ ਨੇ। ਤਾਂ ਫਿਰ ਆਓ ਕੱਲ ਨੂੰ ਸੰਗਰਾਂਦ ਵਾਲੇ ਦਿਨ ਜੇਕਰ ਰੋਜ਼ ਅੰਮ੍ਰਿਤ ਵੇਲੇ ਉੱਠਦੇ ਹੋ ਤਾਂ ਮੁਬਾਰਕ ਆ, ਮਾਲਕ ਦਾ ਸ਼ੁਕਰ ਸ਼ੁਕਰ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ ਤੇਰਾ ਸ਼ੁਕਰ ਆ, ਇਹ ਕਿਰਪਾ ਕੀਤੀ। ਜੇਕਰ ਤੁਸੀਂ ਰੋਜ਼-ਰੋਜ਼ ਅੰਮ੍ਰਿਤ ਵੇਲੇ ਨਹੀਂ ਉੱਠਦੇ, ਗੁਰੂ ਘਰੇ ਨਹੀਂ ਜਾਂਦੇ, ਤਾਂ ਘੱਟੋ ਘੱਟ ਫਿਰ ਸੰਗਰਾਂਦ ਵਾਲੇ ਦਿਨ ਮਹੀਨੇ ਦੇ ਵਿੱਚ, ਹਫ਼ਤੇ ਦੇ ਵਿੱਚ ਕੋਈ ਇੱਕ ਦਿਨ ਤਾਂ ਤੈਅ ਕਰ ਲਓ ਕਿ ਅੰਮ੍ਰਿਤ ਵੇਲੇ ਉੱਠਣਾ ਹੈ, ਬਾਣੀ ਪੜ੍ਹਨੀ ਆ, ਗੁਰੂ ਘਰੇ ਜਾਣਾ ਹੈ, ਜਾ ਕੇ ਸੇਵਾ ਕਰਨੀ ਆ। ਉਹ ਇੱਕ ਦਿਨ ਹੀ ਸਾਡੀ ਜ਼ਿੰਦਗੀ ਨੂੰ ਬਦਲ ਸਕਦਾ ਹੈ।